ਆਹ ਜਗ੍ਹਾ ਵਿਕਾਊ ਆ ਜੀ। ਪੂਰਾ ਪਤਾ ਪਿੰਡ ਲੋਪੋ, ਪੱਤੀ ਬੱਦੋਕੀ, ਮਹਾਰਾਜੋ ਕੀ ਜਗ੍ਹਾ ਤੇ ਪਹਿਲਾਂ ਇੱਥੇ ਜੀ ਨਰਸਰੀ ਹੁੰਦੀ ਸੀ। ਬਾਕੀ ਨਾਲ ਬਾਈ ਤਾਰੀ ਗੱਡੀ ਵਾਲੇ ਦਾ ਘਰ ਆ ਤੇ ਆੜ੍ਹਤੀਏ ਕੀ ਗਲੀ ਵੱਜਦੀ ਆ। ਮਹਾਰਾਜੋ ਕੇ ਮੰਦਰ ਦਾ ਥਾਂ ਜੀ ਇਹ ਤੇ ਪੂਰੇ 8 ਮਰਲੇ ਆ। ਬਾਉਂਡਰੀ ਕੀਤੀ ਹੋਈ ਆ ਇੱਟਾਂ ਦੀ। ਆ ਤੁਸੀਂ ਦੇਖ ਲਓ, ਚਾਰ ਦੀਵਾਰੀ ਬਣਾਈ ਆ, ਡੱਬੇ ਵਰਗੀ ਜਗ੍ਹਾ। ਫਰੰਟ ਬਾਈ ਸੜਕ ਤੇ ਲੱਗਦਾ ਆ। ਡਿਸਕ੍ਰਿਪਸ਼ਨ 'ਚ ਨੰਬਰ ਦਿੱਤਾ ਹੋਇਆ ਵਾ, ਇਹ ਤੇ ਕਰ ਲਿਓ ਸੰਪਰਕ, ਲੈ ਲਿਓ ਪੂਰੀ ਜਾਣਕਾਰੀ ਜੀ। ਤੇ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਬਾਈ, ਗਰੁੱਪਾਂ ਗਰਾਪਾਂ 'ਚ ਪਾ ਦਿਓ। ਤੇ ਜਗ੍ਹਾ ਪੂਰੀ ਡੱਬੇ ਵਰਗੀ ਆ, ਦੇਖ ਲਓ। ਜੇ ਕਿਸੇ ਨੇ ਕੰਮ ਕੁੰਮ ਚਲਾਉਣਾ, ਸਟੋਰ ਸਟਾਰ ਬਣਾਉਣਾ ਤੇ ਕਰ ਲਿਓ ਜੀ ਸੰਪਰਕ। ਧੰਨਵਾਦ ਜੀ, ਕਰ ਦਿਓ ਵੀਡੀਓ ਨੂੰ ਸ਼ੇਅਰ ਵੀਰੇ।